ਇੱਕ ਰੁੱਖ ਲਾਉਣ ਨਾਲ ਕਹਿੰਦੇ ਫਰਕ ਤਾਂ ਪੈਂਦਾ ਹੀ ਹੈ। ਇੱਕ ਰੁੱਖ 100 ਸੁੱਖ, ਰੁੱਖਾ ਤਾਂ ਮਨੁੱਖਾ। ਤੇ ਅੱਜ ਅਸੀਂ ਮੌਜੂਦ ਹਾਂ ਜੀ ਪਿੰਡ ਬੀਹੜਾਂ ਦੇ ਵਿੱਚ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ। ਤੇ ਅੱਜ ਗੁਰਪੁੰਨਿਆ ਵੀ ਆ। ਤੇ ਇਸ ਮੌਕੇ ਤੇ ਸਾਡੇ ਵੀਰ ਗੋਲਡੀ ਸਿੰਘ ਜੀ ਨੇ ਰੁੱਖਾਂ ਦਾ ਜਿਹੜਾ ਜੰਗਲ ਲਾਇਆ ਜੀ ਅੱਜ। ਤੇ ਕਾਫੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਇੱਥੇ ਪਹੁੰਚੀਆਂ। ਮੈਂ ਇਹਨਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਆਪਣਾ ਆਪਣਾ ਯੋਗਦਾਨ ਪਾਇਆ ਇੱਥੇ ਆ ਕੇ। ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਵੀ ਜਿੱਦਾਂ ਇਹ ਸੰਸਥਾਵਾਂ ਕੰਮ ਕਰ ਰਹੀਆਂ ਹਨ, ਆਓ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਵੀ ਰੁੱਖ ਲਾਈਏ, ਰੁੱਖ ਵੰਡੀਏ ਤੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਸਾਡਾ ਇਹ ਰੁੱਖਾਂ ਦਾ ਆਨੰਦ ਮਾਣਨ। ਤੇ ਜਿਹੜਾ ਟੈਂਪਰੇਚਰ 50 ਡਿਗਰੀ ਤੋਂ ਉੱਪਰ ਜਾਣ ਲੱਗਿਆ, ਤੇ ਜੇ 50 ਡਿਗਰੀ ਤੋਂ ਉੱਪਰ ਚੱਲ ਗਿਆ ਤਾਂ ਮਨੁੱਖ ਜਿਹੜਾ ਉਹ ਸੜ ਜਾਵੇਗਾ, ਮਰ ਜਾਵੇਗਾ। ਤੇ ਇਸ ਲਈ ਆਓ ਅਸੀਂ ਰੁੱਖ ਲਗਾਈਏ। ਜਿੱਦਾਂ ਇਹ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਜੇ ਸਾਰੇ ਪਬਲਿਕ ਇਸ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦੇਵੇ ਤਾਂ ਫੇਰ ਸਾਡਾ Punjab ਹਰਿਆ ਭਰਿਆ ਹੋ ਜਾਊਗਾ। ਆਓ ਆਪਾਂ ਇਹਨਾਂ ਸੰਸਥਾਵਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਇਹਨਾਂ ਦੇ ਵਿਚਾਰ ਆ ਤੇ ਕੀ ਸੁਝਾਅ ਦੇਣਗੇ, ਤੇ ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਇਸ਼ਾਰਾ ਕਰਦੇ ਭਾਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਜੋ ਮੀਟਿੰਗ ਹੈ, ਇਹ ਧਰਤੀ ਨੂੰ, ਇਸ ਵਾਤਾਵਰਣ ਨੂੰ ਬਚਾਉਣ ਲਈ ਹੈ। ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਪੈਂਦਾ ਹੈ।
ਏਕ ਨੂਰ ਸਵੈ ਸੇਵੀ ਸੰਸਥਾ ਆਈ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਿਸ਼ਵ ਅਰਜੁਨ ਵੈਲਫੇਅਰ ਸੁਸਾਇਟੀ, ਸਰਤਾ ਸ਼ਰਮਾ ਜੀ, ਕੁਲਵਿੰਦਰ ਬਿੱਟੂ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਰਸ਼ਨ ਸਿੰਘ ਮੱਟੂ ਜੀ, ਆਂਟੀ ਜੀ ਸੁਭਾਸ਼ ਮੱਟੂ ਜੀ ਤੇ ਹੋਰ ਵੀ ਪਤਵੰਤੇ ਸੱਜਣ ਜਿੰਨੇ ਵੀ ਆਏ ਹੋਏ ਹਨ ਇਸ ਮੁਹਿੰਮ ਦਾ ਹਿੱਸਾ ਬਣਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਬੜਾ ਖੁਸ਼ੀ ਦਾ ਦਿਨ ਆ। ਪਿੰਡ ਬੀਹੜਾਂ ਦਾ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਕੋਲ ਸਮਾਜ ਸੇਵਕ ਗੋਲਡੀ ਸਿੰਘ ਬੀਹੜਾਂ, ਜਿਨ੍ਹਾਂ ਨੂੰ ਮੈਂ ਉਹ ਸ਼ਖਸ ਮੰਨਦਾ ਜਿਹੜਾ ਧਰਤੀ ਦੇ ਫੇਫੜੇ ਲਾਉਣ ਜਾ ਰਿਹਾ। ਜੇ ਧਰਤੀ ਦੇ ਫੇਫੜੇ ਨਾ ਹੋਣ, ਮਨੁੱਖ ਦੇ ਨਾ ਹੋਣ, ਬੰਦਾ ਜਿਊ ਨਹੀਂ ਸਕਦਾ। ਪਹਿਲਾ ਸ਼ਲੋਕ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰ ਵੱਲੋਂ ਇਹ ਜਿਹੜੀ ਮੁਹਿੰਮ ਆ, ਇਹਦਾ ਇੱਕ ਹਿੱਸਾ ਬਣਿਆ। ਮੈਨੂੰ ਇਸ ਗੱਲ ਦਾ ਭਰੋਸਾ ਆ ਵੀ ਗੋਲਡੀ ਸਿੰਘ ਜਿੱਥੇ ਵੀ ਪੈਰ ਧਰਦੇ, ਲੋਕ ਆਉਂਦੇ ਆ। ਅੱਜ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆਈਆਂ। ਮੈਂ ਸਮਝਦਾ ਜਿਸ ਵਿੱਚ ਸਾਰਿਆਂ ਦੀ ਪਾਰਟਿਸਿਪੇਸ਼ਨ ਬਣ ਜਾਵੇ, ਉਹ ਫਿਰ ਜੱਗ ਹੋ ਜਾਂਦਾ। ਇੱਕ ਸ਼ਬਦ ਆ, ਜਦੋਂ ਤੂੰ ਮਰਨਾ, ਇੱਕ ਰੁੱਖ ਲੈ ਕੇ ਸਰਨਾ।
ਜਦੋਂ ਤੂੰ ਮਰਨਾ, ਇੱਕ ਰੁੱਖ ਲੈ ਕੇ ਸੜਨਾ ਮਿੱਤਰਾ, ਦੋ ਬੂਟੇ ਲਾ ਕੇ ਪਾਲ ਦੇ ਮਿੱਤਰਾ, ਇਸ ਕੁਦਰਤ ਦਾ ਕਰਜ਼ ਤਾਂ ਮੋੜ ਦੇ ਮਿੱਤਰਾ। ਸਾਨੂੰ ਸਾਰਿਆਂ ਨੂੰ ਘੱਟੋ ਘੱਟ ਦੋ ਬੂਟੇ ਲਾਣੇ ਚਾਹੀਦੇ ਆ, ਉਹਨੂੰ ਪਾਲਣਾ ਚਾਹੀਦਾ। ਇਹ ਬੂਟਿਆਂ ਦਾ ਆਹ ਨੁਹਾਰ ਵਾ, ਉਹਨੂੰ ਪਾਲੀਏ ਤੇ ਨਾਲ ਜੰਗਲੀ ਜਾਨਵਰਾਂ ਦਾ, ਅਵਾਰਾ ਪਸ਼ੂਆਂ ਦਾ ਵੀ ਸਰਕਾਰ ਪ੍ਰਬੰਧ ਕਰੇ। ਅਵਾਰਾ ਪਸ਼ੂ ਤੇ ਜੰਗਲੀ ਜਾਨਵਰ ਇਹਨਾਂ ਰੁੱਖਾਂ ਨੂੰ ਖਰਾਬ ਕਰਦੇ ਆ, ਉਹਨਾਂ ਲਈ ਵੀ ਅਸੀਂ ਟੀ ਗਾਰਡ ਲਾਏ ਆ, ਉਹਨਾਂ ਦਾ ਵੀ ਅਸੀਂ ਕੀਤਾ। ਸੋ ਮੈਂ ਇਹੀ ਕਹਿਣਾ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਇਸ ਪਵਿੱਤਰ ਸਥਾਨ ਤੇ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਇਸ ਸਾਡੇ ਗੋਲਡੀ ਵੀਰ ਜੀ ਨੇ ਜਿਹੜੀ ਆਰਗੇਨਾਈਜੇਸ਼ਨ ਸ਼ੁਰੂ ਕੀਤੀ ਹੈ ਪਲਾਂਟੇਸ਼ਨ ਦੀ, ਇਹਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨ ਜਿਹੜੀਆਂ ਪੂਰੀਆਂ ਅਵੇਅਰ ਨੇ ਔਰ ਵਾਤਾਵਰਨ ਨੂੰ ਪਿਆਰ ਕਰਦੀਆਂ, ਇਸ ਮਨੁੱਖਤਾ ਨੂੰ ਪਿਆਰ ਕਰਦੀਆਂ, ਉਹ ਵੀ ਸਾਰੀਆਂ ਪਹੁੰਚੀਆਂ। ਏਕਨੂਰ ਸੰਸਥਾ ਪਹੁੰਚੀ ਹੈ। ਕਿ ਮੈਂ ਇਹ ਗੱਲ ਕਹਿਣਾ ਚਾਹਾਂਗੀ ਕਿ ਸਾਡੇ ਗੋਲਡੀ ਵੀਰ ਦੀ ਜਿਹੜੀ ਐਫਰਟਸ ਬੜੇ ਵਧੀਆ ਆ, ਹਰ ਇੱਕ ਵੇਲੇ ਮਤਲਬ ਜਿਹੜੇ ਲੋਕਾਂ ਦੀ ਸੇਵਾ ਦੇ ਵਿੱਚ ਪ੍ਰੈਜ਼ੈਂਟ ਰਹਿੰਦੇ ਆ। ਉਸ ਤੋਂ 2 ਕੁ ਸਾਲ ਪਹਿਲਾਂ ਵੀ ਜਿਹੜੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀ, ਵਿਸ਼ਵ ਅਰਜੁਨ ਨਾਮ ਦੀ ਜਿਹੜੀ ਸੁਸਾਇਟੀ ਬਣਾਈ ਸੀ, ਉਸ ਵੇਲੇ ਸਾਨੂੰ ਬੁਲਾਇਆ ਸੀਗਾ ਇੱਥੇ ਇਹਨਾਂ ਨੇ। ਸੋ ਜਿੰਨੀ ਸੇਵਾ ਸਾਡੀ ਲਗਾਈ ਸੀ ਬੂਟਿਆਂ ਦੀ, ਉਹ ਵੀ ਪ੍ਰੋਵਾਈਡ ਕਰਵਾਤੀ ਹੈ। ਬਾਕੀ ਜਿੰਨੀ ਵੀ ਦੁਬਾਰਾ ਹੋਰ ਵੀ ਚਾਹੀਦੀ ਹੋਈ, ਉਹ ਵੀ ਜ਼ਰੂਰ ਕਰਵਾਵਾਂਗੇ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਰਿਆਂ ਨੂੰ ਇੱਕ ਮੈਸੇਜ ਹੈ ਕਿ ਧਰਤੀ ਜਿਹੜੀ ਦਿਨੋਂ ਦਿਨ ਬੰਜਰ ਹੁੰਦੀ ਜਾ ਰਹੀ ਹੈ, ਇਹਨੂੰ ਅਸੀਂ ਬਚਾਉਣਾ, ਕਿਉਂਕਿ ਸਾਡੇ ਜਿਹੜੇ ਬਜ਼ੁਰਗਾਂ ਨੇ ਜੋ ਕੁਝ ਸਾਨੂੰ ਦੇ ਕੇ ਗਏ ਆ, ਅਸੀਂ ਵੀ ਆਪਣੀ ਪੀੜ੍ਹੀਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਣਾ, ਕਿਉਂਕਿ ਆਕਸੀਜਨ ਜਿਹੜੀ ਹੈ ਸਭ ਤੋਂ ਜ਼ਿਆਦਾ ਜਨਰੇਟ ਜਿਹੜੀ ਹੈ ਜਿਹੜੇ ਪਲਾਂਟਸ ਹੀ ਕਰਦੇ ਆ, ਹੋਰ ਆਕਸੀਜਨ ਦਾ ਕੋਈ ਸਾਧਨ ਨਹੀਂ ਹੈ। ਸਾਡੇ ਗੋਲਡੀ ਵੀਰ ਜੀ ਦਾ ਸਭ ਤੋਂ ਬੇਟਾ ਜਿਹੜਾ ਹੈਗਾ, ਗੋਲਡੀ ਵੀਰ ਦਾ ਬੇਟਾ ਹੈ, ਉਹਦੇ ਤੋਂ ਸ਼ੁਰੂਆਤ ਕਰਵਾਉਂਦੇ ਹੋਏ ਬੱਚੇ ਦੇ ਨਾਮ ਤੇ ਹੀ ਇਹ ਬੂਟਾ ਜਿਹੜਾ ਲਗਵਾਇਆ ਜਾਏਗਾ। ਸਟਾਰਟਿੰਗ ਜਿਹੜੀ ਹੋਏਗੀ, ਉਸ ਤੋਂ ਬਾਅਦ ਬੱਚੇ ਲਗਾਉਣ, ਕਿਉਂਕਿ ਬੱਚਿਆਂ ਦਾ ਹੀ ਇਹਨਾਂ ਬੂਟਿਆਂ ਦੇ ਪ੍ਰਤੀ ਪਿਆਰ ਚਾਹੀਦਾ ਹੈ ਤੇ ਉਹੀ ਇਹਨਾਂ ਨੂੰ ਪਾਲਣਗੇ, ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਏਗਾ ਕਿ ਇੱਕ ਬੂਟੇ ਦਾ ਕੀ ਮਹੱਤਵ ਹੈ, ਇੱਕ ਰੁੱਖ ਨਾਲ ਜਿਹੜਾ ਫਰਕ ਤਾਂ ਪੈਂਦਾ ਹੈ।
ਅੱਜ ਸਾਡੇ ਵੀਰ ਗੋਲਡੀ ਸਿੰਘ ਬੀਹੜਾਂ ਦੇ ਸੱਦੇ ਤੇ ਵਾਤਾਵਰਨ ਪ੍ਰੇਮੀ ਔਰ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਸਾਰੀਆਂ ਸਮਾਜਿਕ ਸੰਸਥਾਵਾਂ ਅੱਜ ਇੱਥੇ ਪਹੁੰਚੀਆਂ ਨੇ। ਸਭ ਦਾ ਇੱਕੋ ਇੱਕ ਮਕਸਦ ਹੈਗਾ ਕਿ ਅਸੀਂ ਇਸ ਕਲਾਈਮੇਟ ਨੂੰ, ਇਸ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣਾ ਔਰ ਇਸ ਨੂੰ ਇੱਕ ਸਿਹਤਮੰਦ ਬਣਾਉਣਾ ਔਰ ਇੱਕ ਪਾਣੀ ਨੂੰ ਜਿਹੜਾ ਕਿ ਸਾਡਾ ਦਿਨ ਬ ਦਿਨ ਸਤਰ ਡਿੱਗਦਾ ਰਿਹਾ, ਉਹਨੂੰ ਬਚਾਉਣਾ। ਇੱਕੋ ਇੱਕ ਸਾਰਿਆਂ ਦਾ ਮੋਟਿਵ ਆ। ਤੇ ਮੈਂ ਇੱਥੇ ਆਈਆਂ ਸਾਰੀਆਂ ਸੰਸਥਾਵਾਂ ਦਾ, ਸਮਾਜਿਕ ਸੰਸਥਾਵਾਂ ਦਾ, ਆਈਆਂ ਦਾ ਸਭ ਸਭ ਧੰਨਵਾਦ ਕਰਦਾ।
ਅੱਜ ਹਜੂਰ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੋਲਡੀ ਵੀਰ ਵੱਲੋਂ ਜਿਹੜਾ ਇਹ ਮੁਹਿੰਮ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਨੂੰ ਮੁੱਖ ਰੱਖਦੇ ਹੋਏ ਇਹ ਇੱਕ ਪੌਦੇ ਲਗਾਉਣ ਦਾ ਜਿਹੜਾ ਕੰਮ ਕਰ ਰਹੇ ਆ, ਇਹ ਬੜੇ ਪੁੰਨ ਦਾ ਕੰਮ ਹੈ, ਕਿਉਂਕਿ ਸਾਡੀ ਸੰਸਥਾ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ, ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਤੇ ਜਿੰਨੇ ਵੀ ਸਾਡੇ ਉਪਕਾਰ ਸੁਸਾਇਟੀ ਵਾਲੇ ਵੀ ਆ, ਇਹ ਸਾਰੇ ਰੁੱਖ ਲਾਉਣ ਦਾ ਕੰਮ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਅਸੀਂ ਹਜ਼ਾਰਾਂ ਰੁੱਖ ਲਾਏ ਆ।
ਵੱਢਣ ਵਾਲੇ ਤਾਂ ਤੁਹਾਨੂੰ ਮਿਲ ਜਾਣਗੇ, ਲੇਕਿਨ ਲਾਉਣ ਵਾਲੇ ਘੱਟ ਮਿਲਣਗੇ। ਮੈਂ ਇਹ ਅਪੀਲ ਕਰਦਾ ਅੱਜ ਦੇ ਮੌਕੇ ਤੇ ਕਿ ਜਿੱਦਾਂ ਅਸੀਂ ਪੌਦੇ ਲਾਏ, ਏਦਾਂ ਅਸੀਂ ਪਾਲਣ ਦੀ ਵੀ ਕੋਸ਼ਿਸ਼ ਕਰੀਏ। ਮੈਂ ਸਾਰੇ ਆਏ ਹੋਏ ਸੱਜਣਾਂ ਦਾ, ਇਲਾਕਾ ਨਿਵਾਸੀਆਂ ਦਾ ਇੱਥੇ ਆਉਣ ਤੇ, ਗੋਲਡੀ ਵੀਰ ਦੇ ਬੁਲਾਵੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੈਕਚਰਰ ਤਰਸੇਮ ਪਠਲਾਵਾ, ਏਕਨੂਰ ਸਵੈ ਸੇਵੀ ਸੰਸਥਾ ਪਠਲਾਵਾ ਵੱਲੋਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੀਹੜਾਂ ਦੇ ਇਸ ਪਵਿੱਤਰ ਧਰਤੀ ਤੇ। ਸਾਡੇ ਬਹੁਤ ਹੀ ਸਤਿਕਾਰਯੋਗ ਗੋਲਡੀ ਸਿੰਘ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉੱਦਮ ਉਪਰਾਲਾ ਕੀਤਾ ਹੈ। ਅੱਜ ਖੜੇ ਹਾਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਸਥਾਨ ਦੇ ਉੱਤੇ। ਇਲਾਕੇ ਦੀਆਂ ਸਿਰਮੌਰ ਸੰਸਥਾਵਾਂ ਜਿਨ੍ਹਾਂ ਦੇ ਮਨ ਵਿੱਚ ਦਰਦ ਹੈ ਇਸ ਧਰਤੀ ਬਾਰੇ, ਆਉਣ ਵਾਲੀਆਂ ਨਸਲਾਂ ਬਾਰੇ, ਸੱਚ ਜਾਣਿਓ Punjab ਦੇ ਵਾਰਸੋ, ਅਗਰ ਜੇਕਰ ਤੁਸੀਂ ਅੱਜ ਨਾ ਜਾਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਕਦੇ ਮਾਫ ਨਹੀਂ ਕਰਨਗੀਆਂ। Punjab ਦੀ ਧਰਤੀ, Punjab ਦੀ ਮਿੱਟੀ, Punjab ਦਾ ਪਾਣੀ, Punjab ਦੀ ਹਵਾ ਇਸ ਕਦਰ ਪੋਲਿਊਟਡ ਹੋ ਚੁੱਕੀ ਆ ਕਿ ਸਾਹ ਲੈਣਾ ਬਹੁਤ ਔਖਾ ਹੋ ਚੁੱਕਾ ਹੈ। ਲੋੜ ਹੈ ਇਹੋ ਜਿਹੀਆਂ ਮੁਹਿੰਮਾਂ ਨੂੰ ਹਰ ਸਥਾਨ ਤੋਂ, ਹਰ ਪਿੰਡ ਤੋਂ, ਹਰ ਧਾਰਮਿਕ ਸਥਾਨ ਤੋਂ ਉੱਠਣ ਦੀ ਲੋੜ ਹੈ। ਆਕਸੀਜਨ ਕਿੱਥੋਂ ਲਵਾਂਗੇ? ਤੁਸੀਂ ਵੇਖਿਆ ਹੋਵੇਗਾ ਕਰੋਨਾ ਟਾਈਮ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਲੋਕ ਜਿਹੜੇ ਸੀ ਆਕਸੀਜਨ ਦੀ ਘਾਟ ਕਰਕੇ ਹਸਪੀਟਲਾਂ ਵਿੱਚ ਸਿਵਿਆਂ ਦੇ ਰਾਸਤੇ ਪੈ ਗਏ। ਲੇਕਿਨ ਆਕਸੀਜਨ ਸਾਨੂੰ ਸਾਡੀ ਬਨਸਪਤੀ ਨੇ ਦੇਣੀ ਆ, ਸਾਡੇ ਦਰਖਤਾਂ ਨੇ ਦੇਣੀ ਆ, ਸਾਡੇ ਬੂਟਿਆਂ ਨੇ ਦੇਣੀ ਆ। ਗੋਲਡੀ ਸਿੰਘ ਵੱਲੋਂ ਕੀਤਾ ਗਿਆ ਉੱਦਮ ਉਪਰਾਲਾ ਇਸ ਸਮਾਜ ਨੂੰ ਇੱਕ ਵਧੀਆ ਸੇਧ ਦੇਣ ਜਾ ਰਿਹਾ ਹੈ। ਸਮੁੱਚੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ, ਇਸ ਕਾਰਜ ਨੂੰ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ। ਵਾਹਿਗੁਰੂ ਕਿਰਪਾ ਕਰਨ। ਕਿਸੇ ਨੇ ਠੀਕ ਕਿਹਾ, ਸ਼ੁਭ ਕਰਮ ਤੇ ਕਬਹੂ ਨਾ ਟਰੋ। ਜਿਹੜਾ ਕੋਈ ਵਧੀਆ ਕਾਰਜ ਹੈ ਉਸ ਨੂੰ ਕਰਨ ਵਿੱਚ ਕਦੀ ਵੀ ਹਿਚਕਚਾਹਟ ਮਹਿਸੂਸ ਨਹੀਂ ਹੋਣੀ ਚਾਹੀਦੀ। ਇਹ ਆਉਣ ਵਾਲੀਆਂ ਪੀੜ੍ਹੀਆਂ ਦਾ ਇੱਕ ਜੀਵਨ ਦਾ ਆਧਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮਾਜ ਲਈ ਫਿਕਰਮੰਦ ਧਿਰਾਂ ਪਿੰਡ ਬੀਹੜਾਂ ਦੇ ਵਿੱਚ ਇਕੱਠੀਆਂ ਹੋਈਆਂ ਨੇ। ਗੋਲਡੀ ਸਿੰਘ ਬੀਹੜਾਂ, ਜਿਨ੍ਹਾਂ ਦਾ ਸਮਾਜ ਸੇਵਾ ਦੇ ਵਿੱਚ ਚੰਗਾ ਨਾਮ ਹੈ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇੱਕ ਖੇਤਰ ਵਿੱਚ ਜੰਗਲ ਲਗਾਇਆ ਜਾ ਰਿਹਾ। ਕਈ ਵਾਰੀ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜੇ ਆਪਾਂ 70-80 ਸਾਲ ਜਿਹਦੀ ਉਮਰ ਹੈਗੀ, ਅਸੀਂ ਵੀ ਕਰੀਬ 50 ਦੇ ਹੋ ਗਏ ਆ, ਅਸੀਂ ਵੀ ਥੋੜਾ ਜਿਹਾ ਦੇਖਿਆ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹਿਲੇ ਇੱਕ ਥੋੜਾ ਜਿਹਾ ਪੋਰਸ਼ਨ ਰਿਜ਼ਰਵ ਹੁੰਦਾ ਸੀ, ਉਹਨੂੰ ਝਿੜੀ ਕਹਿੰਦੇ ਸੀ ਅਸੀਂ। ਉਹਨਾਂ ਆਪਣੇ ਖੇਤਾਂ 'ਚ ਆਪਣੇ ਹਿੱਸੇ ਦਾ ਇੱਕ ਰਾਖਵਾਂ ਜੰਗਲ ਰੱਖਿਆ ਹੁੰਦਾ ਸੀਗਾ ਤੇ ਉਹ ਹੌਲੀ ਹੌਲੀ ਕੀ ਮਸ਼ੀਨਰੀ ਆ ਗਈ ਤੇ ਉਹ ਜੰਗਲ ਹੌਲੀ ਹੌਲੀ ਖਤਮ ਹੋ ਗਏ। ਤੇ ਹੁਣ ਜਿਹੜਾ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ, ਅੱਜ ਫੇਰ ਜਿਹੜਾ ਹੈ ਗੋਲਡੀ ਸਿੰਘ ਬੀਹੜਾ ਵੱਲੋਂ ਜਿਹੜਾ ਹੈ ਉਹ ਜਿਹੜਾ ਸ਼ੁਰੂ ਕੀਤਾ ਕਦਮ ਹੈ, ਮੈਂ ਸਮਝਦਾ ਕਿ ਬਹੁਤ ਵੱਡਾ ਕਦਮ ਹੈ। ਇਹ ਜਿਹੜੀ ਬੀਹੜਾਂ ਦੇ ਵਿੱਚ ਪਾਈ ਹੋਈ ਪੈੜ ਪੂਰੇ Punjab ਦੇ ਵਿੱਚ ਇੱਕ ਕਾਫਲੇ ਦੇ ਰੂਪ ਦੇ ਵਿੱਚ ਉੱਭਰੇਗੀ। ਮੈਨੂੰ ਆਸ ਹੀ ਨਹੀਂ ਸਗੋਂ ਯਕੀਨ ਹੈ ਕਿ ਜਿਹੜਾ ਇਹ ਕਾਰਜ ਹੈ ਉਹ ਪੂਰੇ Punjab ਦੇ ਵਿੱਚ ਇੱਕ ਸੁਨੇਹਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਬਹੁਤ ਸ਼ੁਭ ਦਿਹਾੜਾ ਹੈ ਜਿੱਥੇ ਗੋਲਡੀ ਭਾਜੀ ਨੇ ਉਪਰਾਲਾ ਕੀਤਾ। ਅੱਜ ਪੂਰੇ Punjab ਵਿੱਚ ਜਾਂ ਪੂਰੇ ਹਿੰਦੁਸਤਾਨ ਵਿੱਚ ਗੁਰੂ ਪੁੰਨਿਆ ਮਨਾਈ ਜਾ ਰਹੀ, ਜਿੱਥੇ ਲੋਕ ਲੱਖਾਂ ਲੋਕ ਟਰਾਲੀਆਂ ਗੱਡੀਆਂ 'ਚ ਭਰ ਕੇ ਆਪਣੇ ਗੁਰੂਆਂ ਦੇ ਜਾ ਰਹੇ, ਤੇ ਉੱਥੇ ਅੱਜ ਜਿਹੜੇ ਉਹ ਸ਼ਖਸ ਉਹ ਸਿਰ ਖੜੇ ਹਨ ਜਿਹੜੇ ਪੂਰੇ ਚਿੰਤਤ ਹਨ ਤੇ ਅਸਲ ਜਿਹੜੇ ਗੁਰੂਆਂ ਨੇ ਬਾਣੀ 'ਚ ਕਿਹਾ ਸੀ ਤੇ ਪਵਨ ਗੁਰੂ, ਅਸਲੀ ਗੁਰੂ ਸਾਡੀ ਪਵਨ ਹੈ, ਜੋ ਮਹਾਰਾਜ ਕਿੰਨੇ ਸਾਲ ਪਹਿਲਾਂ ਕਹਿ ਗਏ। ਉਹਨਾਂ ਨੇ ਉਪਰਾਲਾ ਕੀਤਾ ਕਿ ਅਸੀਂ ਗੁਰੂ ਪੁੰਨਿਆ ਇਸ ਢੰਗ ਨਾਲ ਮਨਾਈਏ। ਮੈਂ ਗ੍ਰੀਨ ਵਿਲੇਜ ਵੈਲਫੇਅਰ ਸੁਸਾਇਟੀ ਬੀਣੇਵਾਲ ਵੱਲੋਂ ਇਹਨਾਂ ਨੂੰ ਬਹੁਤ ਸ਼ੁਭਕਾਮਨਾ ਦਿੰਦਾ ਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇੱਕ ਨਾਰਾ ਜ਼ਰੂਰ ਰੱਖੀਏ ਕਿ ਕੁੱਖ ਰੁੱਖ ਜਲ ਤੇ ਜੰਗਲ ਜੇ ਬਚਣਗੇ ਹੋਵੇਗਾ ਮੰਗਲ। ਧੰਨਵਾਦ।
ਹਾਂਜੀ,
ਅੱਜ ਪਿੰਡ ਬੀੜਾਂ ਦੀ ਧਰਤੀ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਨਾਲ ਲੱਗਦੀ ਜ਼ਮੀਨ ਦੇ ਵਿੱਚ ਜਿਹੜਾ ਮਿੰਨੀ ਜੰਗਲ ਲਗਾਇਆ ਜਾ ਰਿਹਾ, ਜਿਹਦਾ ਮੈਂ ਸਮਝਦਾ ਸਭ ਤੋਂ ਵੱਡਾ ਸਿਹਰਾ ਗੋਲਡੀ ਸਿੰਘ ਬੀੜਾਂ, ਜਿਹੜੇ ਪਹਿਲਾਂ ਵੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਕਰੋਨਾ ਟਾਈਮ ਦੇ ਵਿੱਚ ਸਭ ਤੋਂ ਵੱਧ ਸੈਨੀਟਾਈਜ਼ਰ ਵੰਡਣ ਵਾਲੇ, ਸਭ ਤੋਂ ਵੱਧ ਸਰਕਾਰੀ ਇਮਾਰਤਾਂ ਚਾਹੇ ਬਿਜਲੀ ਘਰ, ਹਸਪਤਾਲ, ਪੁਲਿਸ ਸਟੇਸ਼ਨ, ਸੈਨੀਟਾਈਜ਼ਰ ਮਸ਼ੀਨਾਂ ਲਾਉਣ ਵਾਲੇ, ਵਾਟਰ ਕੂਲਰ ਲਾਉਣ ਵਾਲੇ, ਹੋਰ ਬਹੁਤ ਸਾਰੇ ਅਨੇਕਾਂ ਕਾਰਜ ਜਿਹੜੇ ਭਾਜੀ ਹੁਣੀ ਕਰਦੇ ਆ। ਅੱਜ ਮੈਂ ਸਮਝਦਾ ਵੀ ਸਾਡੇ ਦੁਆਬੇ ਦੀ ਕਰੀਮ ਇੱਥੇ ਪਹੁੰਚੀ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ, ਆਪਣੇ ਆਪਣੇ ਪਿੰਡ ਦੇ ਵਿੱਚ ਇਹ ਇੱਕ ਲਹਿਰ ਬਣਾਈਏ, ਜਿਹਦੇ ਨਾਲ ਸਾਡਾ ਜਿਹੜਾ ਵਾਤਾਵਰਨ ਪ੍ਰਦੂਸ਼ਣ ਹੋ ਗਿਆ ਹੈ, ਆਕਸੀਜਨ ਪ੍ਰੋਪਰ ਲੋਕਾਂ ਨੂੰ ਨਹੀਂ ਮਿਲ ਰਹੀ, ਜਾਂ ਜਿਹੜਾ ਪਾਣੀ ਦੀ ਕਮੀ ਆ ਰਹੀ ਹੈ, ਉਹਨੂੰ ਦੂਰ ਕਰਨ ਲਈ ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਯਾਦ ਰੱਖਣ। ਸੋ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ।
ਜਿਹੜਾ ਦਿਹਾੜਾ ਗੁਰੂ ਪੁੰਨਿਆ ਦਾ, ਸਾਡਾ ਸਭ ਤੋਂ ਵੱਡਾ ਜਿਹੜਾ ਫਰਜ਼ ਆ ਗੁਰੂ ਪੁੰਨਿਆ ਦਾ, ਅੱਜ ਜਿਹੜੀ ਦਕਸ਼ਣਾ ਆ ਸਾਡੇ ਗੋਲਡੀ ਭਾਜੀ, ਕਿਉਂਕਿ ਇਨਸਾਨ ਇਸ ਧਰਤੀ ਤੇ ਆਇਆ, ਜਾਣਾ ਇੱਕ ਦਿਨ ਸਾਰਿਆਂ ਨੇ ਆ, ਪਰ ਸਾਇੰਸ ਦੇ ਹਿਸਾਬ ਨਾਲ ਵੀ ਜਿੰਨਾ ਆਪਣੀ ਜ਼ਿੰਦਗੀ ਦੇ ਵਿੱਚ ਤਕਰੀਬਨ 30-40 ਬੂਟੇ ਜਿਸ ਵੇਲੇ ਇਕੱਠੇ ਹੁੰਦੇ ਆ, ਜਿੰਨਾ ਬੰਦਾ ਆਪਣੀ ਜ਼ਿੰਦਗੀ ਦਾ ਜਿਹੜਾ ਉਹਦੇ ਨਾਲ ਆਕਸੀਜਨ ਆਪਾਂ ਪੋਲੂਟਡ ਕਰਦੇ ਆ, ਉਹਨੂੰ ਪਿਉਰੀਫਾਈ ਕਰਦਾ। ਪਰ ਅੱਜ ਗੋਲਡੀ ਜੀ ਦਾ ਸਭ ਤੋਂ ਵੱਡਾ ਉਪਰਾਲਾ ਇਹ ਹੈ, ਲੋਕ ਜਿਹੜੀ ਜ਼ਮੀਨ ਲੈ ਕੇ ਜਾਂ ਤਾਂ ਆਪਣੀ ਇੰਡਸਟਰੀ ਬਣਾਉਂਦੇ ਆ ਜਾਂ ਆਪਣਾ ਕੋਈ ਕਾਰੋਬਾਰ ਕਰਦੇ ਆ। ਸਭ ਤੋਂ ਜ਼ਿਆਦਾ ਵੱਡੀ ਗੱਲ ਇਹ ਆ ਕਿ ਇਸ ਇਨਸਾਨ ਨੇ ਇਹ ਜ਼ਮੀਨ ਮੁੱਲ ਲਈ ਆ, ਸਧਾਰਨ ਪਰਿਵਾਰ ਦੇ ਵਿੱਚੋਂ ਹੋ ਕੇ ਇਹ ਜ਼ਮੀਨ ਮੁੱਲ ਲੈ ਕੇ ਇਹਦੇ ਵਿੱਚ ਬੂਟੇ ਲਾ ਕੇ ਇੱਕ ਵਾਰੀ ਜਿਹੜੇ ਸਾਰੇ ਜਣੇ ਤਾੜੀਆਂ ਮਾਰਦੇ ਉਸ ਇਨਸਾਨ ਲਈ, ਕਿਉਂਕਿ ਅੱਜ ਜਿਹੜਾ ਇਸ ਧਰਤੀ ਦਾ ਕਰਜ਼ਾ ਦੇਖੋ ਗੋਲਡੀ ਸਾਹਿਬ ਨੇ ਦਿੱਤਾ ਉਤਾਰ, ਐਨੇ ਬੂਟੇ ਲਵਾ ਕੇ ਜੇ 200-250। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਗੋਲਡੀ ਜੀ ਤੋਂ ਇੱਕ ਸੇਧ ਲਾ ਕੇ ਜਿੱਥੇ ਕਿਤੇ ਖਾਲੀ ਜਗ੍ਹਾ ਕੋਈ ਬੰਦਾ ਲੈ ਨਹੀਂ ਸਕਦਾ, ਇੱਥੇ 100-100 ਏਕੜ ਦੇ ਮਾਲਕ ਵੀ ਹੈਗੇ ਆ ਜਿਹੜੇ ਨਾਲ ਆਪਣੇ ਵੱਟ ਦੇ ਹੋਣ ਨਹੀਂ ਦਿੰਦੇ। ਗੱਲ ਸੋਚ ਦੀ ਅੱਜ ਜਿੱਥੇ ਗੋਲਡੀ ਸਾਹਿਬ ਨੇ ਇਸ ਗੱਲ ਦਾ ਅਗਾਂਹ ਵਧੂ ਸੋਚ ਕੀਤੀ ਆ। ਮੈਂ Punjab ਵਾਸੀਆਂ ਨੂੰ ਜਿਹੜੇ ਹੋਰ ਦੇਸ਼ ਵਿਦੇਸ਼ ਵਿੱਚ ਰਹਿੰਦੇ ਆ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਕਿ ਤੁਸੀਂ ਬਾਹਰ ਚਲ ਗਏ ਆ, ਤੁਸੀਂ ਕਮ ਸੇ ਕਮ ਆਪਣੇ ਧਰਤੀ, ਜਿਸ ਧਰਤੀ ਤੇ ਤੁਸੀਂ ਜਨਮ ਲਿਆ, ਕਮ ਸੇ ਕਮ ਉੱਥੇ ਇੱਕ ਜਾਂ ਦੋ ਖੇਤ ਲੈ ਕੇ ਆਪਣੀ ਪੰਚਾਇਤ ਨੂੰ ਦਿਓ ਜਾਂ ਕਿਸੇ ਸੁਸਾਇਟੀ ਦੇ ਹਵਾਲੇ ਕਰੋ ਕਿ ਉੱਥੇ ਜੰਗਲ ਲਾਏ ਜਾਣ, ਤਾਂ ਹੀ ਸਾਡਾ ਇਸ ਧਰਤੀ ਦਾ ਜਿਹੜਾ ਆ ਵਾਤਾਵਰਨ ਸਹੀ ਹੋਣਾ। 154 ਕਰੋੜ ਜੇ ਅਸੀਂ ਬੂਟੇ ਇਸ ਧਰਤੀ ਤੇ ਲਾਣੇ ਆ ਤਾਂ ਜਾ ਕੇ ਰੀਸਾਈਕਲਿੰਗ ਹੋਣੀ ਆ, ਨਹੀਂ ਤਾਂ 2029 ਦੇ ਵਿੱਚ ਪਾਣੀ ਜਿਹੜਾ ਉਹ ਮੁੱਕ ਰਿਹਾ, ਡਾਰਕ ਜ਼ੋਨ ਦੇ ਵਿੱਚ ਆ। Nawanshar ਜਾ ਕੇ ਪੁੱਛ ਲਓ ਜਾ ਕੇ, ਲੋਕ ਤਰਾਏ ਤਰਾਏ ਕਰਦੇ ਆ, ਪਾਣੀ ਮੁੱਕ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿੱਦਾਂ ਗੋਲਡੀ ਜੀ ਨੇ ਇਹ ਅਸਲੀ ਜਾਮਾ ਪਹਿਨਾਇਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਜਿਹੜੀ ਇਹ ਹੌਸਲਾ ਵਧਾਈ ਕਰੀਏ। ਮੈਂ ਵਿਸ਼ਵ ਅਰਜਨ ਵੈਲਫੇਅਰ ਕਲੱਬ ਵੱਲੋਂ ਅਸੀਂ ਅਨੇਕਾਂ ਬੂਟੇ ਲਵਾਏ ਆ। ਸਾਡੇ ਮੱਟੂ ਅੰਕਲ ਹੋਣੀ, ਰੌਕੀ ਜੀ, ਹੋਰ ਸਾਡੇ ਕੁਲਵਿੰਦਰ ਕਿਤਨਾ ਜੀ, ਅਸ਼ਨੀ ਜੀ, ਆਪਣੇ ਲਖਵਿੰਦਰ ਜੀ, ਸਾਡੀ ਆਂਟੀ ਜੀ। ਦੇਖੋ, ਇੱਕ ਸੁਣੋ, ਤੁਸੀਂ ਦੱਸੋ, ਇੰਨੀ ਏਜ ਹੋਣ ਦੇ ਬਾਵਜੂਦ ਸਾਡੇ ਅੰਕਲ ਜੀ, ਆਂਟੀ ਜੀ ਹਰੇਕ ਪ੍ਰੋਗਰਾਮਾਂ ਦੇ ਵਿੱਚ ਪਹੁੰਚਦੇ ਆ ਤੇ ਸਾਡੇ ਹੋਰ ਉਹਨਾਂ ਤੋਂ ਦੇਖ ਕੇ ਇਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਵੀ ਹੁਣ ਅੰਦਰ ਬੈਠਣ ਦਾ ਵਕਤ ਨਹੀਂ ਆਇਓ, ਆਇਓ ਅਸੀਂ ਸਾਰੇ ਬਾਹਰ ਨਿਕਲ ਕੇ ਇਸ ਧਰਤੀ ਮਾਂ ਨੂੰ ਬਚਾਈਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਤੁਸੀਂ ਅਖੀਰ ਚ।